ਇਹ ਦੱਸ, ਤੈਨੂੰ ਕਿਸ ਤਰ੍ਹਾਂ ਪਤਾ ਲੱਗ ਗਿਆ ਕਿ ਭਗਵਾਨ ਆ ਗਿਆ? ਤੇ ਮੇਵਾ ਸਿੰਘ ਨੇ ਦੱਸਿਆ ਕਿ ਮੇਰੀ ਭੈਣ ਗੋਸਲਾਂ ਸੀ ਤੇ ਉਸਨੇ ਮੈਨੂੰ ਕਿਹਾ, ਮੇਵਾ ਸਿੰਘ ਉਸ ਵੇਲੇ 10ਵੀਂ, ਸ਼ਾਇਦ ਮੇਵਾ ਸਿੰਘ ਨੂੰ ਪਤਾ ਹੁਣ, 10ਵੀਂ 'ਚ ਪੜ੍ਹਦਾ ਸੀ।
ਮੈਂ 12ਵੀਂ ਚ ਰੋਪੜ ਪੜ੍ਹਦਾ ਸੀ।
ਹਾਂ, ਰੋਪੜ ਪੜ੍ਹਦਾ ਸੀ। ਤੇ ਉਹਨੇ ਕਿਹਾ, ਚੱਲ ਤੈਨੂੰ ਭਗਵਾਨ ਦੇ ਦਰਸ਼ਨ ਕਰਾਈਏ। ਤੇ ਮੇਵਾ ਸਿੰਘ ਨੇ ਕੀ ਸੋਚਿਆ, ਜਿਵੇਂ ਤੁਸੀਂ ਸੋਚ ਸਕਦੇ ਹੋ ਨਵੇਂ, ਕਿ ਇਹ ਸਾਡੀ ਭੈਣ ਕਿਸੇ ਸੰਤ ਸਾਧ ਦੇ ਡੇਰੇ ਤੇ ਮੈਨੂੰ ਲੈ ਕੇ ਜਾ ਰਹੀ ਹੈ। ਤੇ ਉਹਨੇ ਕਿਹਾ, ਕੋਈ ਨਹੀਂ, ਤੂੰ ਚੱਲ ਤੇ ਗੱਡੀ ਵਿੱਚ ਆਪਾਂ ਚੱਲਾਂਗੇ, ਇੱਥੋਂ ਟ੍ਰੇਨ 'ਚ ਚੱਲਾਂਗੇ। ਤੇ ਮੇਵਾ ਸਿੰਘ ਉੱਥੇ ਪਹੁੰਚ ਗਿਆ, ਜਿਸ ਤਰ੍ਹਾਂ ਇਸਨੇ ਮੈਨੂੰ ਦੱਸਿਆ। ਤੇ ਇਸ ਦੇ ਮਨ 'ਚ ਇਹੀ ਸੀ ਕਿ ਸਾਡੀ ਭੈਣ ਕਿਸੇ ਸੰਤ ਸਾਧ ਦੇ ਚੱਕਰ 'ਚ ਪਈ ਹੋਈ ਆ, ਤੇ ਮੈਂ ਚਲੋ ਇਹ ਕਹਿੰਦੀ ਹੈ ਤੇ ਭੈਣ ਦੇ ਕਹਿਣੇ ਮੈਂ ਜਾਨਾ ਹਾਂ। ਤੇ ਇਸਨੇ ਉੱਥੇ ਜਾ ਕੇ ਪਾਤਸ਼ਾਹ ਦਾ ਵਿਹਾਰ ਦੇਖਿਆ ਕਿ ਪਾਤਸ਼ਾਹ ਨੇ ਹਰ ਬਾਣੀ ਲਿਖਾਉਣ ਵੇਲੇ ਤੋਂ ਪਹਿਲਾਂ ਕਿਸ ਤਰ੍ਹਾਂ ਥੱਲੇ ਬੈਠੇ, ਆਪਣੇ ਸਰੀਰ ਨੂੰ ਇਸ ਤਰ੍ਹਾਂ ਪੌਂ ਰੂਪ ਬਣਾ ਕੇ ਸਿੰਘਾਸਨ ਤੇ ਬਿਰਾਜਮਾਨ ਹੋ ਗਏ। ਮੇਵਾ ਸਿੰਘ ਹੈਰਾਨ ਹੋ ਗਿਆ। ਜਦੋਂ ਹਰ ਬਾਣੀ ਚੱਲਦੀ ਰਹੀ ਤੇ ਮੇਵਾ ਸਿੰਘ ਨੇ ਦੇਖਿਆ ਉਹਨਾਂ ਤੇ ਨੂਰ ਕਿੰਨਾ ਟਪਕ ਰਿਹਾ ਹੈ। ਤੇ ਮੇਵਾ ਸਿੰਘ ਨੂੰ ਲੱਗਿਆ ਵੀ ਇਹ ਕੋਈ ਸੰਤ ਸਾਧ ਵਾਲੀ ਗੱਲ ਤਾਂ ਹੈ ਨਹੀਂ। ਉਸ ਤੋਂ ਬਾਅਦ ਮੇਵਾ ਸਿੰਘ ਪਾਤਸ਼ਾਹ ਦੇ ਚਰਨਾਂ 'ਚ ਗਿਆ, ਪਾਤਸ਼ਾਹ, ਮੈਨੂੰ ਵੀ ਆਪਣਾ ਨਾਮ ਦਿਓ, ਜੋ ਨਾਮ ਤੁਹਾਡੇ ਨਾਲ ਗੱਲ ਕੀਤੀ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਪਾਤਸ਼ਾਹ ਪਰੇ ਨੂੰ ਹੋ ਗਏ। ਫੇਰ ਮੇਵਾ ਸਿੰਘ ਗਿਆ ਪਿੱਛੇ ਪਿੱਛੇ, ਪਾਤਸ਼ਾਹ, ਮੈਨੂੰ ਵੀ ਆਪਣਾ ਨਾਮ ਦਿਓ। ਪਾਤਸ਼ਾਹ ਫੇਰ ਪਰੇ ਨੂੰ ਚਲੇ ਗਏ। ਇਹ ਇਸ ਤਰ੍ਹਾਂ ਦੋ ਤਿੰਨ ਵਾਰੀ ਜਦੋਂ ਹੋਇਆ ਤੇ ਮੇਵਾ ਸਿੰਘ ਨੂੰ ਪਾਤਸ਼ਾਹ ਕੀ ਕਹਿੰਦੇ ਨੇ, ਪਹਿਲਾਂ ਵੇਖ ਲਾ ਕਿਤੇ ਸੰਤ ਸਾਧ ਦੇ ਚੱਕਰ 'ਚ ਤਾਂ ਨਹੀਂ ਆ ਗਿਆ। ਜੋ ਸੋਚ ਕੇ ਗਿਆ ਸੀ ਕਿ ਕਿਤੇ ਸੰਤ ਸਾਧ ਦੇ ਚੱਕਰ 'ਚ ਤਾਂ ਨਹੀਂ ਆ ਗਿਆ। ਤੇ ਇਸ ਨੇ ਫਿਰ ਨਿਮਰਤਾ ਵਿੱਚ ਬੇਨਤੀ ਕੀਤੀ, ਪਾਤਸ਼ਾਹ, ਮੈਨੂੰ ਇਸ ਤਰ੍ਹਾਂ ਦਾ ਹੋਰ ਕੋਈ ਵਿਚਾਰ ਨਹੀਂ, ਮੈਨੂੰ ਆਪਣਾ ਨਾਮ ਦਿਓ। ਤੇ ਇਹ ਪੂਰਨ ਪਰਮੇਸ਼ਵਰ ਦਾ ਆਪਣਾ ਖੇਡ ਹੈ। ਤੇ ਇਹ ਮੇਵਾ ਸਿੰਘ ਇੱਥੇ ਕਲੌਂਦੀ ਰਹਿੰਦਾ ਰਿਹਾ। ਫਿਰ ਬਿਜਲੀ ਬੋਰਡ ਸਰਵਿਸ ਕੀਤੀ ਤੇ ਉੱਥੇ ਪਾਤਸ਼ਾਹ ਨੇ ਇਹਨੂੰ ਪਤਾ, ਉੱਥੇ ਬੈਠਾ ਥਰਮਲ ਡਿਜ਼ਾਈਨ ਦੇ ਵਿੱਚ ਪਟਿਆਲੇ, ਤੇ ਉੱਥੇ ਪਾਤਸ਼ਾਹ ਨੂੰ ਬੇਨਤੀ ਕਰਦਾ ਵੀ ਪਾਤਸ਼ਾਹ, ਮੈਂ ਤਾਂ ਇਕੱਲਾ ਗੁਰਸਿੱਖ ਹਾਂ ਇੱਥੇ ਥਰਮਲ ਪਲਾਂਟ ਦੇ ਡਿਜ਼ਾਈਨ ਦੇ ਵਿੱਚ, ਤੇ ਬਾਕੀ ਸਾਰੇ ਚਾਹ ਪੀਣ ਵਾਲੇ ਨੇ, ਅਸੀਂ ਤਾਂ ਚਾਹ ਪੀਂਦੇ ਨਹੀਂ। ਤੇ ਪਾਤਸ਼ਾਹ ਨੂੰ ਬੇਨਤੀ ਕਰਦਾ, ਪਾਤਸ਼ਾਹ, ਇੱਕ ਗੁਰਸਿੱਖ ਹੋਰ ਭੇਜ ਦੇ। ਤੇ ਸਾਡੀ ਉਸ ਵੇਲੇ ਮੇਰੀ ਪੋਸਟਿੰਗ ਸੀ ਥਰਮਲ ਪਲਾਂਟ ਰੋਪੜ, ਤੇ ਉੱਥੋਂ ਬਦਲੀ ਕਰਕੇ ਇਹਦੇ ਥਰਮਲ ਡਿਜ਼ਾਈਨ 'ਚ ਚਲੇ ਗਏ। ਇਹ ਦੇਖਣ ਆਇਆ ਵੀ ਵਾਕਿਆ ਹੀ ਇਹ ਕੋਈ ਮੇਰੇ ਗੁਰਸਿੱਖ ਭੇਜੇ ਹਨ ਪਾਤਸ਼ਾਹ ਨੇ। ਕਈ ਵਾਰ ਦੇਖਣ ਆਵੇ ਕਿ ਕਿਤੇ ਚਾਹ ਤਾਂ ਨਹੀਂ ਪੀਂਦੇ, ਕਿਤੇ ਆਪਣੇ ਨਾਲ ਜਿਹੜੇ ਬੰਦਿਆਂ ਨੂੰ ਬੁਲਾਉਂਦੇ ਨੇ ਆਪਣੇ ਮਾਤਹਿਤ, ਉਹਨਾਂ ਨੂੰ ਬਿਠਾ ਕੇ ਚਾਹ ਤਾਂ ਨਹੀਂ ਪਿਲਾਉਂਦੇ। ਇਹਨੇ ਦੋ ਤਿੰਨ ਵਾਰੀ ਦੇਖਿਆ ਤੇ ਫੇਰ ਸਾਡੇ ਕੋਲ ਆਇਆ ਕਿ ਹਾਂ, ਮੇਰੀ ਬੇਨਤੀ ਮੰਨ ਲਈ ਪਾਤਸ਼ਾਹ ਨੇ, ਤੁਹਾਨੂੰ ਭੇਜਿਆ।
ਸੋ ਇਹ ਆਪਣੇ ਨਾਲ ਜੋ ਬੀਤੀਆਂ, ਇਹਦੇ ਨਾਲ ਸਾਂਝੀਆਂ ਕੀਤੀਆਂ ਗੱਲਾਂ ਬਾਰੇ ਤੁਹਾਨੂੰ ਦੱਸ ਰਿਹਾ ਹਾਂ। ਇਹ ਅਕਾਲ ਪੁਰਖ ਦੀ ਆਪਣੀ ਖੇਡ ਹੈ ਤੇ ਮੇਵਾ ਸਿੰਘ ਨੂੰ ਹੀ ਨਹੀਂ ਮੰਨਿਆ ਜਾ ਕੇ। ਦੁਨੀਆ ਐਵੇਂ ਨਹੀਂ ਪੂਜਦੀ ਨਾਨਕ ਜੀ ਤੇਰੀ ਤਸਵੀਰ ਨੂੰ। ਜੇ ਗੁਰੂ ਨਾਨਕ ਪਾਤਸ਼ਾਹ ਨੇ ਕੁਝ ਦਿਖਾਇਆ ਦੁਨੀਆ ਦੇ ਉੱਤੇ ਆ ਕੇ, ਤਾਂ ਦੁਨੀਆ ਕਹਿੰਦੀ ਹੈ ਧੰਨ ਗੁਰੂ ਨਾਨਕ ਧੰਨ। ਜੇ ਗੋਬਿੰਦ ਪਾਤਸ਼ਾਹ ਨੇ ਇਸ ਏਰੀਏ ਦੇ ਵਿੱਚ ਆਪਣਾ ਸਭ ਖੇਡ ਕੀਤਾ, ਆਪਣੇ ਬੱਚੇ ਵਾਰ ਦਿੱਤੇ, ਤੇ ਤਾਂ ਦੁਨੀਆ ਗੋਬਿੰਦ ਪਾਤਸ਼ਾਹ ਨੂੰ ਪੂਜਦੀ ਹੈ। ਕਿਸ ਤਰ੍ਹਾਂ ਹੋਲੇ ਮਹੱਲੇ ਤੇ ਦੁਨੀਆ ਜਾ ਰਹੀ ਹੈ, ਵੇਖੋ ਅਨੰਦਪੁਰ ਸਾਹਿਬ। ਇਹ ਗੋਬਿੰਦ ਪਾਤਸ਼ਾਹ ਨੇ ਆਪਣਾ ਸਭ ਕੁਝ ਵਾਰ ਕੇ ਮਾਛੂ ਵਾਲੇ ਦੀ ਜਦੋਂ ਸੇਜ, ਰੋੜਾਂ ਕੰਡਿਆਂ ਦੀ ਸੇਜ ਹੰਢਾਈ, ਆਪਣੇ ਸਾਹਿਬਜ਼ਾਦੇ ਚਮਕੌਰ ਦੀ ਗੜ੍ਹੀ 'ਚ ਆਪਣੀਆਂ ਅੱਖਾਂ ਦੇ ਸਾਹਮਣੇ ਤਿਆਰ ਕਰਕੇ ਸ਼ਹੀਦ ਕਰਵਾ ਦਿੱਤੇ। ਉਸ ਵੇਲੇ ਆ ਕੇ ਮਾਛੂ ਵਾਲੇ ਪਾਤਸ਼ਾਹ ਨੇ ਅਕਾਲ ਪੁਰਖ ਨੂੰ ਉੱਚੀ ਉੱਚੀ ਆਵਾਜ਼ਾਂ ਮਾਰੀਆਂ, ਹੁਣ ਆ ਜਾ, ਹੁਣ ਆ ਜਾ, ਮੈਨੂੰ ਵੇਖ ਲੈ, ਮੈਨੂੰ ਵੇਖ ਲੈ ਮੇਰਾ ਕੀ ਹਾਲ ਹੈ, ਮੇਰੇ ਪੈਰ ਵੀ ਲਹੂ ਲੁਹਾਨ ਹਨ, ਮੇਰਾ ਬਾਣਾ ਵੀ ਪਾਟਿਆ ਹੈ, ਤੇ ਆ ਜਾ ਹੁਣ ਵੇਖ ਲੈ। ਅਕਾਲ ਪੁਰਖ ਉੱਥੇ ਪ੍ਰਗਟ ਹੋਏ। ਜਿਸ ਤਰ੍ਹਾਂ ਸਾਡੇ ਵੀਰ ਪਰਮਿੰਦਰ ਨੇ ਸੁਣਾਇਆ ਕਿ ਪਾਤਸ਼ਾਹ ਜਦੋਂ ਅਨੰਦਪੁਰ ਸਾਹਿਬ ਛੱਡਿਆ ਸੀ, ਉਹਨਾਂ ਦਿਨਾਂ 'ਚ ਕੋਈ ਉਹਨਾਂ ਨੇ ਕੋਈ ਅੰਨ ਦਾ ਦਾਣਾ ਵੀ ਨਹੀਂ ਖਾਧਾ। ਤੇ ਇੱਥੇ ਇੱਕ ਕੀੜੀ, ਉਹ ਅਕਾਲ ਪੁਰਖ ਦਾ ਖੇਡ ਹੁੰਦਾ, ਕੀੜੀ ਇੱਕ ਜੌਂ ਦਾ ਦਾਣਾ ਲੈ ਕੇ ਆਈ। ਉਹ ਕਹਿੰਦੀ, ਮੇਰੇ ਕੋਲ ਤਾਂ ਕੋਈ ਚੱਕੀ ਨਹੀਂ, ਮੈਂ ਆਟਾ ਨਹੀਂ, ਮੈਂ ਰੋਟੀ ਨਹੀਂ ਬਣਾ ਸਕਦੀ, ਤੂੰ ਕਿੰਨੇ ਦਿਨ ਦਾ ਭੁੱਖਾ ਹੈ, ਤੂੰ ਇਹੀ ਖਾ ਲੈ। ਤਾਂ ਕੀੜੀ ਨੂੰ ਕੀ ਵਰ ਦਿੱਤਾ ਪਾਤਸ਼ਾਹ ਨੇ? ਕਿਹਾ, ਕੋਈ ਨਹੀਂ, ਤੇਰਾ ਇਹ ਮੈਂ ਲੇਖੇ ਲਾਵਾਂਗਾ, ਜਦੋਂ ਮੈਂ ਅਕਾਲ ਪੁਰਖ ਨੂੰ ਆਪਣੇ ਨਾਲ ਲੈ ਕੇ ਆਵਾਂਗਾ, ਤੈਨੂੰ ਮਨੁੱਖਾ ਜੀਵਨ ਦੇਵਾਂਗਾ। ਉਸ ਨੂੰ ਮਨੁੱਖਾ ਜੀਵਨ ਕਿੱਥੇ ਦਿੱਤਾ? ਜਲੰਧਰ ਹੇਰਾਂ, ਲਾਲ ਸਿੰਘ ਹੇਰਾਂ ਵਾਲਾ। ਉਸ ਨੂੰ ਇੰਨਾ ਪਿਆਰਾ ਗੁਰਸਿੱਖ ਬਣਾਇਆ, ਉਹ ਕੀੜੀ ਨੇ ਇੰਨਾ ਪਿਆਰ ਕੀਤਾ ਗੋਬਿੰਦ ਪਾਤਸ਼ਾਹ ਨੂੰ। ਤੇ ਅਕਾਲ ਪੁਰਖ ਬਾਰੇ ਜਿਸ ਤਰ੍ਹਾਂ ਗੁਰੂ ਅਵਤਾਰ ਪੈਗੰਬਰ ਆਪਣੇ ਧਰਮ ਗ੍ਰੰਥਾਂ ਵਿੱਚ ਕਹਿ ਕੇ ਗਏ, ਪਾਤਸ਼ਾਹ ਨੇ ਲਿਖਾਇਆ ਕਿ ਪ੍ਰਭ ਪ੍ਰਗਟ ਹੋਵੇਗਾ ਕਲਯੁਗ ਦੇ ਅਖੀਰ ਤੇ। ਵੇਦ ਵਿਆਸ, ਕ੍ਰਿਸ਼ਨ ਤੇ ਵੇਦ ਵਿਆਸ ਦੁਆਪਰ ਚ ਆਏ। ਵੇਦ ਵਿਆਸ ਨੇ 18 ਪੁਰਾਣ ਲਿਖੇ। ਵੇਦ ਵਿਆਸ, ਹਜ਼ਰਤ ਮੁਹੰਮਦ ਸਾਹਿਬ ਆਏ ਪੈਗੰਬਰ, ਹਜ਼ਰਤ ਈਸਾ ਆਏ, ਨਾਨਕ ਪਾਤਸ਼ਾਹ ਆਏ ਤੇ ਗੋਬਿੰਦ ਪਾਤਸ਼ਾਹ ਆਏ। ਉਹਨਾਂ ਨੇ ਅਕਾਲ ਪੁਰਖ ਦੇ ਆਉਣ ਬਾਰੇ ਕੀ ਲਿਖਿਆ, ਉਹ ਸੁਣਨਾ। ਵੇਦ ਵਿਆਸ ਕਹੇ, ਮੇਰੀ ਪੂਰੀ ਹੋਵੇ ਆਸ, ਤ੍ਰਿਸ਼ਨਾ ਰਹੀ ਕੁਰਲਾਈਆ। ਈਸਾ ਕਹੇ, ਮੇਰਾ ਆਵੇ ਬਾਪ। ਜੋ ਈਸਾਈ ਧਰਮ ਨੂੰ ਮੰਨਣ ਵਾਲੇ ਜਿਹਨਾਂ ਬਾਈਬਲ ਲਿਖੀ ਹੈ, ਉੱਥੇ ਉਸਨੇ, ਈਸਾ ਨੇ ਕੀ ਲਿਖਿਆ ਹੈ ਕਿ ਮੇਰਾ ਬਾਪ।